ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ, ਆਹ ਦੇਖ ਲਓ ਮਿੱਤਰੋ।
ਇਹ 15 ਕਿਲੋ ਪਹਿਲਾਂ ਨੇ ਦਿੱਤਾ, ਐਤਕੀ 16-17 ਕਿਲੋ।
ਲੇਵਾ ਤਾਂ ਪੰਡ ਲੇਵੇ ਦੀ ਤਿਆਰ ਕਰੀ ਖੜੀ ਆ। 82 ਜਰਸੀ, ਪਹਿਲਾ ਸੂਆ, 75,000 ਰੁਪਏ ਦੀ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ, ਲੇਵਾ ਕੱਲਾ ਕੱਲਾ ਥਣ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਸੀਗੇ। ਬਾਈ ਬੱਬੂ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਇੱਕ ਤਾਂ ਦਿਖਾ ਦਾਂਗੇ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਝੋਟੀ ਤੇ ਇੱਧਰਲੇ ਪਾਸੇ ਆ ਗਈਆਂ ਗਾਵਾਂ। ਗਾਵਾਂ ਤੇ ਨਾ ਤੁਸੀਂ ਕੱਲੀ ਕੱਲੀ ਤੇ ਇੱਕ ਵਾਰੀ ਨਿਗਾਹ ਮਾਰ ਲਓ। ਇਹਨਾਂ ਗਾਵਾਂ ਦੀ ਨਾ ਅੱਜ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਬੱਬੂ ਤੋਂ। ਤੇ ਇਹਨਾਂ ਵਿੱਚੋਂ ਨਾ ਜਰਸੀ ਨਸਲ ਦੀਆਂ ਗਾਵਾਂ ਆ ਗਈਆਂ, ਜਿਵੇਂ ਆਹ ਦੋ ਗਾਵਾਂ ਤਾਂ ਜਰਸੀ ਨਸਲ ਦੀਆਂ ਤੇ ਇੱਧਰਲੇ ਪਾਸੇ ਆ ਗਈਆਂ, ਇੱਕ ਤਾਂ ਆ ਗਈ ਕ੍ਰਾਸ ਬਰੀਡ ਤੇ ਦੋ ਆ ਗਈਆਂ ਮਿੱਤਰੋ HF ਨਸਲ ਦੀਆਂ। ਜਿਵੇਂ ਆਹ ਲਾਸਟ ਦੇ ਉੱਤੇ ਇੱਕ ਬਹਿੜ ਆ ਗਈ ਨਾ, ਪੂਰੀ ਸਮੀ ਭਲੀ ਆ ਤੇ ਪਹਿਲਾ ਸੂਆ ਸੂੰਦੀ ਆ। ਬਾਕੀ ਜਿਹੜੇ ਬਾਈ ਰੇਟ ਕਰੂ ਨਾ, ਉਹ ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਰੇਟ ਕਿਵੇਂ ਲੱਗੇ। ਆਓ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਵੀਰੇ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਬਾਈ ਬੱਬੂ?
ਵਧੀਆ ਵੀਰੇ, ਠੀਕ।
ਚੜ੍ਹਦੀ ਕਲਾ?
ਹਾਂਜੀ ਬਾਈ।
ਅੱਛਾ ਬਾਈ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ।
ਪਿੰਡ ਮੇਰਾ ਤਖਤ ਮਾਲਾ ਵੀਰੇ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ। ਤਲਵੰਡੀ ਸਾਬੋ ਆਪਣੇ ਕੋਲੇ ਰਹਿ ਗਏ ਰਮਨ।
ਠੀਕ ਆ। ਅੱਛਾ ਬਾਈ, ਜੇ ਗੱਲ ਕਰ ਲਈਏ, ਇੱਕ ਤਾਂ ਆਪਣੇ ਕੋਲੇ ਆ ਗਈ ਇੱਕ ਝੋਟੀ, ਹਨਾ?
ਹਾਂਜੀ ਬਾਈ।
ਤੇ ਦੂਜੇ ਪਾਸੇ ਆ ਗਈਆਂ 6-7 ਗਾਵਾਂ।
ਹਾਂਜੀ, ਗਾਵਾਂ ਵੀਰੇ।
ਤੇ ਝੋਟੀ ਦੀ ਜਾਣਕਾਰੀ ਦੇ ਬਾਈ, ਜਿਵੇਂ ਆਪਣੇ ਕੋਲੇ ਇਹ ਆ ਗਈ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਦੂਜਾ ਸੂਆ ਸੂ ਰਮਨ ਵੀਰੇ।
ਦੂਜਾ ਸੂਆ।
ਹਾਂ ਬਾਈ।
ਠੀਕ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਦਿਨ ਇੱਕ ਹਫਤਾ ਲੈ ਜੂ ਵੀਰੇ, 10 ਦਿਨ ਤਾਂ ਖੁੱਲੇ, ਹਫਤਾ 10 ਦਿਨ ਖੁੱਲੇ ਲੈ ਜੂ ਬਾਈ।
ਠੀਕ ਆ।
ਹਾਂਜੀ।
ਤੇ ਬਾਈ ਪਹਿਲੇ ਸੂਏ ਦਾ ਦੁੱਧ ਮਾਲਕਾਂ ਨੇ ਕਿੰਨਾ?
ਇਹਨੇ ਵੀਰੇ 15 ਕਿਲੋ ਪਹਿਲਾਂ ਨੇ ਦਿੱਤਾ, ਐਤਕੀ 16-17 ਕਿਲੋ ਓਟ ਤੇ ਭੇਜਾਂਗੇ।
ਅੱਛਾ।
ਗੱਲ ਕਹਿਣ ਦੀ ਨਹੀਂ ਹੁੰਦੀ ਰਮਨ, ਕੱਦ ਕਾਠ ਦੱਸੋ ਝੋਟੀ ਦਾ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ 10 ਲੈ ਜੂ ਬਾਈ।
ਯਾਰ ਕੱਦ ਕਾਠ ਹੀ ਬਹੁਤ ਵੱਡਾ। ਇੱਧਰ ਲੈ ਕੇ ਚੱਲੀ ਮਾੜੀ ਜੀ, ਇਹ ਇੱਧਰ ਲੈ ਚੱਲ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਕੱਦ ਕਾਠ, ਬਾਕੀ ਨਾ ਹਜੇ ਕੱਚੀ ਪਈ ਆ ਝੋਟੀ ਤੇ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਆਹ ਦੇਖ ਲਓ ਮਿੱਤਰੋ, ਫਲੀਆਂ ਵਰਗੇ ਥਣ ਆ। ਤੇ ਪਰ ਕੱਦ ਦੀ ਗੱਲ ਕਰ ਲਈਏ, ਜਿਵੇਂ ਬਾਈ ਨੇ ਆਖਿਆ, ਕੱਦ ਕਾਠ ਕੰਨੀਓਂ ਬਹੁਤ ਵੱਡੀ ਆ ਗਈ। ਤੇ ਬੱਬੂ ਬਾਈ, ਇਹ ਇਸ ਝੋਟੀ ਦਾ ਤੇਰਾ ਜਿਹੜੀ ਹੈਗੀ ਕੀ ਰੇਟ ਰਹੂਗਾ?
ਰੇਟ ਇਹਦਾ ਰਮਨ ਕੋਈ 1 ਲੱਖ 70 ਨਹੀਂ, ਕੋਈ 80 ਨਹੀਂ, 1 ਲੱਖ ਤੇ 42,000 ਰੁਪਏ ਰੇਟ ਜਾਇਜ਼ ਬਾਈ।
ਠੀਕ ਆ। ਲੈ ਵੀ ਆਹ ਦੇਖ ਲਓ, ਬਾਈ ਬੱਬੂ ਕਹਿੰਦਾ ਨਾ ਆਹ ਝੋਟੀ ਨੇ ਪਹਿਲੇ ਸੂਏ 15 ਲੀਟਰ ਦੁੱਧ ਪਾਇਆ ਹੋਇਆਗਾ, ਪਹਿਲੇ ਸੂਏ 15, ਤੇ ਹੁਣ ਜਿਹੜਾ ਹੈਗਾ ਨਾ ਆਪਾਂ ਵੀ ਉਹੀ 15-16 ਹੀ ਕਹਿ ਕੇ ਦੇਣੀ ਆ। ਤੇ ਥਣ ਲੇਵਾ ਪੂਰਾ ਸਾਫ਼ ਆ ਗਿਆ।
ਹਾਲੇ ਤਾਂ ਰਮਨ ਕੱਚੀ ਆ ਵੱਛੀ, ਜਮਾ ਗੂੰਦ ਮਾਰ ਝੋਟੀ।
ਬਈ ਮੈਨੂੰ ਐ ਲੱਗਦਾ ਵੀ ਦਿਨ ਹਜੇ ਹਫਤਾ ਹਫਤਾ 10 ਦਿਨ ਤਾਂ ਖੁੱਲੇ।
10 ਦਿਨ ਲੈ ਜਾਓ ਬਾਈ। ਲੈ ਜਾਓ ਵੀਰੇ, ਲੈ ਜਾਓ, ਹਾਂਜੀ।
ਅੱਛਾ, ਜਿਵੇਂ ਆਪਣੇ ਕੋਲੇ ਦੂਜੇ ਨੰਬਰ ਦੇ ਉੱਤੇ ਆ ਬਹਿੜ ਆ ਗਈ।
ਹਾਂਜੀ ਵੀਰੇ, ਪਹਿਲਾ ਸੂਆ ਰਮਨ ਬਾਈ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਸੂਗੀ।
ਹਾਂ।
ਇਹਨੂੰ ਸਾਹੀਵਾਲ ਮੰਨ ਲਓ, ਇਹਨੂੰ ਗਿਰ ਦਾ ਕ੍ਰਾਸ ਮੰਨ ਲਓ ਬਾਈ।
ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਲੈ ਜੂ?
ਦਿਨ ਰਮਨ ਲੈ ਜਾਓ ਇੱਕ ਹਫਤਾ ਬਾਈ।
ਅੱਛਾ, ਕਿੰਨਾ ਦੁੱਧ ਪਾ ਦੂ ਬਈ ਪਹਿਲਣ?
ਦੁੱਧ ਰਮਨ ਦੇਊਗੀ 12-13 ਕਿਲੋ ਵੀਰੇ।
ਯਾਰ ਹੈ ਜਮਾ ਮਤਲਬ ਮੱਝਾਂ ਵਾਲਾ।
ਹਾਂਜੀ, ਮੱਝਾਂ ਵਾਲਾ ਵੀਰੇ। ਬਾਕੀ ਸਮੀ ਪਲੀ ਹੈ, 13-14 ਨੂੰ ਵੀ ਹੱਥ ਮਾਰ ਸਕਦੇ, 12 ਕਿਲੋ ਤੋਂ ਓਟ ਤੇ ਭੇਜ ਦਾਂਗੇ ਆਪਾਂ।
ਤੇ ਕੀ ਰੇਟ ਰਹੂ?
ਰੇਟ ਇਹਦਾ ਜਮਾ ਜਾਇਜ਼ ਆ ਬਾਈ।
ਹਾਂ।
57,000 ਦੀ ਵੱਛੀ ਦੇ ਦਾਂਗੇ ਆਪਾਂ।
55 ਕਹਿਦਾ?
ਬਸ 57 ਕਹਿਦਾ, ਪਰ ਰੇਟ ਆਪ ਹੀ ਨਹੀਂ ਕਰ ਦਿੰਦੇ ਬਾਈ।
ਠੀਕ ਆ। ਲੈ ਵੀ ਮਿੱਤਰੋ, ਜਿਵੇਂ ਬਾਈ ਨੇ ਆਖਿਆ ਨਾ, ਆਪਾਂ ਬਾਹਲਾ ਦੁੱਧ ਨਹੀਂ ਕਹਿੰਦੇ, ਬਾਈ ਕਹਿੰਦਾ ਵੀ 12 ਕਿਲੋ ਦੁੱਧ ਤਾਂ ਖੁੱਲਾ ਪਾ ਦੂਗੀ ਤੇ ਪਰ ਰੇਟ ਇਹਦਾ 57,000 ਰੁਪਈਆ।
ਇਹ ਆ ਦੇਖੋ ਮਿੱਤਰੋ, ਇਹ ਪਹਿਲਾ ਸੂਆ ਹੀ ਸੂੰਦੀ ਹੈ ਬਹਿੜ। ਪਹਿਲਾ ਸੂਆ ਸੂਣ ਵਾਲੀ 57,000 ਰੁਪਏ ਦੀ ਬਹਿੜ, ਪੂਰੇ ਸਾਫ ਲੇਵੇ ਵਾਲੀ। ਬੱਬੂ, ਜਿਹੜੀ ਤੇਰੀ ਆਹ ਬਹਿੜ ਆਈ ਆ ਹਨਾ?
ਹਾਂ ਰਮਨ ਵੀਰੇ, ਇਹ ਪਹਿਲਾ ਸੂਆ ਸੂਗੀ ਬਾਈ, ਇਹ ਹੁਣੀ ਆਈ ਹੈ ਗੱਡੀ ਚੋਂ।
ਠੀਕ ਆ।
ਹਾਂ, ਤਾਂ ਕਰਕੇ ਐਂ ਕਰਦੇ ਹਾਂ, ਪਹਿਲਾ ਸੂਆ ਸੂ ਰਮਨ ਵੀਰੇ।
ਅੱਛਾ, ਡੱਬੀ ਵੱਛੀ ਪਹਿਲਾ ਸੂਆ? ਤੇ ਫਿਰ ਮੈਨੂੰ ਐਂ ਦੱਸ ਦੇ ਕਿੰਨੇ ਕੁ ਦਿਨ ਲੈ ਜੂ?
ਦੇਣਾ ਰਮਨ ਇਹ ਵੀ 10 ਲੈ ਜਾਓ ਬੱਚੇ ਲਈ।
ਤੇ ਕਿੰਨਾ ਦੁੱਧ ਪਾ ਦੂ?
ਦੁੱਧ ਰਮਨ ਦੇਊਗੀ 15-16 ਕਿਲੋ ਵੀਰੇ।
Very good.
ਹਾਂ, ਕਿਉਂ ਵੀ ਸਮੀ ਪਲੀ ਹੈ।
ਹਾਂ, ਤੇ ਫਿਰ ਮੈਨੂੰ ਐਂ ਦੱਸ ਦੇ, ਹਜੇ ਤਾਂ ਬਾਦੀਆਂ ਬੂਦੀਆਂ ਭਲਾ ਭੁਲਾ ਹਨਾ, ਤੇ ਲੈ ਜੂ 10 ਦਿਨ।
ਹਾਂ, ਉਮਰ ਦੀ ਵੀ ਛੋਟੀ ਹੈ ਬੱਚੀ ਵਾਲੇ ਬਾਈ। ਹਾਂ, ਭਲਾ ਹੈਗੀਆਂ ਬਾਈ। ਹਾਂਜੀ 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 ਵੀਰੇ।
ਰੇਟ ਇਹਦਾ?
ਰੇਟ ਇਹਦਾ ਰਮਨ 65,000 ਰੁਪਏ ਵੀਰੇ।
ਲੈ ਵੀ ਆਹ ਦੇਖ ਲਓ ਓਏ, ਜਮਾ ਗੜਬੇ ਵਰਗੀ ਵੱਛੀ ਪਈ ਆ, ਬਾਹਲੀ ਸਮੀ ਪਲੀ ਵੱਛੀ ਆ, ਲੰਮੀ ਲੈ ਜਾ। ਲੈ ਵੀ ਆਹ 65,000 ਰੁਪਏ ਦੀ ਵੱਛੀ ਮਿਲੂਗੀ ਤੁਹਾਨੂੰ 65,000 ਦੀ। ਥਣ ਲੇਵੇ ਤੋਂ ਤੁਸੀਂ ਨਿਗਾਹ ਮਾਰ ਲਓ, ਇੱਧਰ ਮੋੜ ਬਾਈ। ਇਹ ਹਾਂ, ਲੈ ਵੀ ਹੁਣ ਨਾ ਇਹ ਬਾਦੀਆਂ ਬੂਦੀਆਂ ਪਾਉਣ ਲੱਗ ਗਈ, ਚੈੱਕ ਕਰ ਲਓ ਲੇਵੇ ਦੀ ਕੁਆਲਿਟੀ।
ਫੇਸ ਕੁਆਲਿਟੀ ਬਾਹਲੀ ਸੋਹਣੀ ਬੱਚੀ ਦੀ ਬਾਈ।
ਤੇ 65,000 ਰੁਪਏ ਦੇ ਵਿੱਚੋਂ ਨਾ ਛੋਟ ਛੱਪਾ ਹੋ ਜੂ।
ਮੋੜੀ ਬਾਈ। ਰਮਨ ਵੀਰੇ, ਫੇਸ ਕੁਆਲਿਟੀ ਦੇਖੀ ਬੱਚੀ ਦੀ, ਜਮੇ ਨਿੱਕਾ ਜਿਹਾ ਮੂੰਹ ਆ ਬਾਈ।
ਹਾਂ, ਇਹ ਆ ਦੇਖਿਓ, ਇਹ ਹੁਣੇ ਹੁਣੇ ਆਈ ਹੈ ਮਿੱਤਰੋ, ਵੱਛੀ ਦਾ ਮੂੰਹ ਦੇਖ ਲਓ ਨਿੱਕਾ ਜਿਹਾ। ਠੀਕ ਆ। ਅੱਛਾ ਬੱਬੂ, ਜਿਵੇਂ ਆਪਣੇ ਕੋਲੇ ਹੁਣ ਅੱਗੇ ਆ ਗਏ ਆਪਣੇ ਕੋਲੇ।
ਹਾਂਜੀ ਹਾਂ ਵੀਰੇ, ਰਮਨ ਜਰਸੀਆਂ ਬੱਚੀਆਂ ਦੋਨੇ।
ਅੱਛਾ, ਜਿਹੜੀ ਆਹ ਜਰਸੀ ਆ ਗਈ ਯਾਰ, ਇਹਦਾ ਤਾਂ ਯਾਰ ਨਾ ਜਿੱਡੀ ਆਪ ਆ ਓਡਾ ਹੀ ਲੇਵਾ ਤਿਆਰ ਕਰੀ ਖੜੀ ਹੈ, 4-5 ਦਿਨ ਲੈ ਜੂਗੀ।
ਹਾਂਜੀ ਵੀਰੇ, ਹਲੇ ਵੀ ਰਮਨ 4-5 ਦਿਨ ਲੈ ਜੂ ਬੱਚੀ। ਹਾਂਜੀ ਬਾਈ।
ਠੀਕ ਆ। ਤੇ ਸੂਆ ਕਿੰਨਵਾਂ ਸੂੰਦੀ, ਕਿੰਨਾ ਦੁੱਧ ਪਾ ਦੂ?
ਸੂਆ ਦੂਜਾ ਸੂ ਵੀਰੇ। ਦੁੱਧ ਰਮਨ ਨੇ 18-19 ਕਿਲੋ ਪਹਿਲਾਂ ਨੇ ਦਿੱਤਾ ਬਾਈ, ਆਪਾਂ 20 ਤੋਂ ਪਲੱਸ ਕਢਾ ਦਾਂਗੇ ਐਤਕੀ।
ਅੱਛਾ ਠੀਕ ਆ। ਤੇ ਕੀ ਰੇਟ ਰਹੂ ਇਹਦਾ?
ਹਾਂਜੀ ਬਾਈ। ਰੇਟ ਇਹਦਾ ਜਮਾ ਲੈਣ ਦੇਣ ਜਾਂ ਰਮਨ ਬਾਈ 85,000 ਰੁਪਏ ਰੇਟ ਹੈ, 82,000 ਦੀ ਬੱਚੀ ਦੇ ਦਾਂਗੇ ਬਾਈ।
ਹਾਂ, ਲੈ ਵੀ ਮਿੱਤਰੋ ਆਹ ਦੇਖ ਲਓ, ਆਹ ਟੌਪ ਕਲਾਸ ਜਿਹੜੀ ਆ ਗਈ ਨਾ, ਜਮਾ ਜਰਸੀ ਨਸਲ ਦੀ ਗਾਂ, ਲੇਵਾ ਤਾਂ ਪੰਡ ਲੇਵੇ ਦੀ ਤਿਆਰ ਕਰੀ ਖੜੀ ਆ। 82,000 ਰੁਪਿਆ ਰੇਟ ਆ। ਸੋਹਣਾ ਸੱਜਣਾ ਲੰਮੀ ਲੈ ਜਾ। ਇਹ ਨਿੱਕਾ ਜਿਹਾ ਮੂੰਹ ਆ, ਇਹ ਕੰਨਾਂ ਕੁੰਨਾਂ ਦੀ ਚੈੱਕ ਕਰ ਲਓ ਮਿੱਤਰੋ। ਆਹਾ ਜਿਹੜੀ ਹੈਗੀ ਹੈ ਨਾ ਜਰਸੀ ਨਸਲ ਦੀ ਗਾਂ, ਦੂਜਾ ਸੂਆ ਸੂਣ ਵਾਲੀ ਜਰਸੀ ਟੌਪ ਕਲਾਸ, ਲੇਵੇ ਤੋਂ ਤਾਂ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ। ਹਜੇ ਵੀ ਦਿਨ ਲੈ ਜੂ ਹਨਾ,
ਹਾਂ ਵੀਰੇ, 5-7 ਦਿਨ ਕੱਢ ਜੂ ਰਮਨ।
ਲਿਆ ਕਰਾਂ। ਅੱਛਾ, ਜਿਹੜੀ ਆ ਆ ਗਈ ਜਰਸੀ, ਇਹ ਯਾਰ ਪਹਿਲਾ ਸੂਆ ਸੂਣ ਵਾਲੀ ਤੇਰੀ।
ਹਾਂ ਰਮਨ ਵੀਰੇ, ਇਹ ਪਹਿਲਾ ਸੂਆ ਸੂ ਬਾਈ। ਹਾਂ, ਇਹਦੇ ਫੇਸ ਦੇਖੀ ਬਾਈ, ਨਿੱਕਾ ਜਿਹਾ ਮੂੰਹ ਇਹਦਾ ਵੀ ਜਮਾ।
ਇਹ ਆ ਦੇਖਿਓ ਮਿੱਤਰੋ ਕੰਨਾਂ ਕੁੰਨਾਂ ਦੀ। ਇਹ ਪਹਿਲਾ ਸੂਆ ਕਿੰਨੇ ਦਿਨ ਲੈ ਜੂ?
ਇਹ ਦਿਨ 10 ਲੈ ਜੂ ਰਮਨ ਹਲੇ।
10 ਦਿਨ।
ਹਾਂ, ਖੁੱਲੇ ਲੈ ਜੂ ਬਾਈ, ਹਫਤੇ ਤੋਂ ਵੱਧ ਵੱਧ 10 ਦਿਨਾਂ ਦੇ ਵਿੱਚ ਸੁੱਕਣਾ।
ਕਿੰਨਾ ਦੁੱਧ ਪਾਊਗੀ ਇਹ?
ਇਹ ਦੂ ਵੀਰੇ ਪਹਿਲਾਂ 17-18 ਕਿਲੋ ਜਿਹੜੇ ਹਿਸਾਬ ਨਾਲ।
ਠੀਕ ਆ ਵੀ 15 ਤੋਂ ਪਾਰ।
ਹਾਂ ਬਈ, ਥਣ ਲਿਆ ਬਹੁਤ ਚੰਗਾ, ਥਣ ਮੁੱਠੀ ਨਾਲ ਕੱਢਦੇ ਨੇ ਬੱਚੀ।
ਤੇ ਕੀ ਰੇਟ ਰਹੂ?
ਰੇਟ ਇਹਦਾ ਰਮਨ ਜਾਇਜ਼ ਜਾਂ 75,000 ਰੁਪਇਆ ਬਾਈ।
ਠੀਕ ਆ।
ਹਾਂਜੀ।
ਇਹ ਆ ਦੇਖਿਓ ਮਿੱਤਰੋ, ਜਿਹੜੀ ਆ ਜਰਸੀ ਆ ਗਈ ਨਾ ਮਿੱਤਰੋ, ਆ ਜਰਸੀ ਪਹਿਲਾ ਸੂਆ 75,000 ਰੁਪਏ ਦੀ। ਤੇ ਥਣ ਲੇਵਾ ਦੇਖ ਲਓ, ਬਹੁਤ ਸੋਹਣਾ ਥਣ ਲੇਵਾ ਕੱਢਣਾ ਇਹਨੇ। ਲਿਆ ਕਰਾਂ, ਲੈ ਚੱਲ ਲੰਮੀ ਲੈ ਚੱਲ।
ਇਹਦੇ ਦੰਦ ਵੀ ਨਹੀਂ ਪੱਟ ਕੇ ਦੇਖੇ ਰਮਨ, ਪਤਾ ਨਹੀਂ ਖੀਰੀ ਆ ਪਤਾ ਨਹੀਂ ਦੋਂਦੀ ਆ ਬਾਈ।
ਹਾਂ ਨਹੀਂ, ਇਹ ਜਿਹੜੀ ਹੋਊਗੀ ਨਾ ਖੀਰੀ ਦੋ ਦੰਦ ਦੀ ਹੋਊਗੀ। ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਸੋਹਣਿਆ ਲੈ ਚੱਲ, ਮੋੜ ਜਾ। ਅੱਛਾ, ਜਿਹੜੀ ਆ ਆ ਗਈ ਬਈ ਡੱਬੀ, ਇਹ ਕ੍ਰਾਸ ਚ ਆ ਗਈ।
ਹਾਂ ਵੀਰੇ ਹਾਂ, ਇਹ ਪਹਿਲਾ ਸੂ ਰਮਨ ਬਾਈ।
ਇਹਦਾ ਸੂਆ? ਠੀਕ ਆ।
ਹਾਂ, ਠੰਡੀ ਸੀਲ ਹੈ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਆਹ ਤਾਂ ਯਾਰ ਜਮਾ।
ਇਹ ਤਾਂ ਤਿਆਰ ਹੁੰਦੀ ਹੁੰਦੀ ਬਾਈ ਯਾਰ, ਦੇਖੀ ਲੈ।
ਹਾਂ, ਕਿੰਨੇ ਦਿਨ ਲੈ ਜੂ ਬਾਈ?
ਬਹੁਤ ਲੇਵਾ ਭਰੂ ਬਾਈ। ਦਿਨ ਲੈ ਜਾਓ ਹਫਤਾ ਰਮਣ। ਮੈਂ ਤਿਆਰ ਹੋਣ ਲੱਗੀ, ਦੁੱਧ 15 ਕਿਲੋ ਪਾਊਗੀ ਬਾਈ।
ਕਿੰਨਾ ਦੁੱਧ ਪਾਊ?
ਹਾਂਜੀ ਵੀਰੇ।
15 ਬਾਹਲਾ ਨਹੀਂ ਕਹਿਣਾ ਹਨਾ।
ਨਾ ਨਾ ਵੀਰੇ, 15 ਹੀ ਪਾਊਗੀ, ਜਿੰਨਾ ਦੇਊਗੀ ਉਨਾ ਹੀ ਕਵਾਂਗੇ ਬਾਈ।
ਤੇ ਕੀ ਰੇਟ ਰਹੂ?
ਰੇਟ ਇਹਦਾ 57,000 ਰੁਪਏ ਲੈਣ ਦੇਣ ਜਾ ਬਾਈ।
55।
ਆਪਾਂ 55 ਦੀ ਦੇ ਦਾਂਗੇ ਬਾਈ ਫਿਰ।
Very good. ਲੈ ਵੀ ਹੁਣ ਤੁਸੀਂ ਆਹ ਵੈੜ ਵੀ ਚੈੱਕ ਕਰ ਲਓ ਮਿੱਤਰੋ ਹਨਾ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਵਹਿੜ ਆ ਗਈ ਨਾ, ਇਹ ਪਹਿਲਾ ਸੂਆ 55,000 ਰੁਪਿਆ ਰੇਟ ਆ ਮਿੱਤਰੋ ਇਹਦਾ, 55,000 ਰੁਪਿਆ। ਥਣ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਸਾਫ ਆ। ਲਿਆ ਬਈ ਮੋੜ ਲਾ, ਲੈ ਚੱਲ ਲੈ ਚੱਲ ਲੈ ਚੱਲ। ਅੱਛਾ ਜਿਹੜੀ ਆ ਗਈ ਯਾਰ ਤੇਰੀ ਯਾਰ ਆ,
ਇਹ ਰਮਨ ਵੀਰੇ ਦੂਜਾ ਸੂਆ ਸੂ ਛਿੱਗ ਤੇ ਚੱਕਦੀ ਵਾਲੇ।
ਅੱਛਾ ਇਹ ਆ ਗਈ ਛਿੱਗੀ ਦੂਜਾ ਸੂਆ।
ਹਾਂ, ਦੂਜਾ ਸੂਆ ਭਰਾ।
ਯਾਰ ਇਹ ਤਾਂ ਲੇਵਾ ਹੀ ਬੜਾ ਸੋਹਣਾ।
ਹਲੇ ਵੀ ਵੱਛੀ ਦੇ 10 ਦਿਨ ਪਿਆ ਰਮਨ।
ਅੱਛਾ 10 ਦਿਨ ਲੈ ਜੂਗੀ
ਹਾਂ, ਕਹਿਣ ਨੂੰ ਵੀਰੇ ਭਾਵੇਂ 30 ਕਿਲੋ ਦੁੱਧ ਕਵਾਲਾ, 22 30 ਕਿਲੋ ਦੁੱਧ ਤੋਂ ਮਰਦੀ ਨਹੀਂ।
ਵੀ 20 ਕਿਲੋ ਪੋਲੇ ਹੱਥ ਨਾਲ।
20 ਤੋਂ ਉੱਪਰ ਉੱਪਰ ਜਾਓ ਬਾਈ। ਹਾਂ ਹਾਂਜੀ।
ਠੀਕ ਆ, ਦਿਨ ਲੈ ਜੂ 10, ਹਫਤਾ ਲੈ ਜੇ 10 ਦਿਨ ਲੈ ਜੇ।
ਹਾਂ ਬਾਈ, ਖੁੱਲੇ। ਹਾਂ ਹਾਂਜੀ ਹਾਂਜੀ ਬਾਈ।
ਬਾਕੀ ਮਿੱਤਰੋ ਨਾ ਇਹ ਸਮੀ ਪਲੀ ਚੈੱਕ ਕਰ ਲਓ ਹੁਣ ਤੁਸੀਂ, ਇਹ ਆ ਦੇਖੋ ਮੂੰਹ ਦੀ ਵੀ ਚੈੱਕ ਕਰ ਲਓ। ਬਾਕੀ ਨਾ ਜਿਹੜਾ ਇਹਦਾ ਲੇਵਾ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਲੇਵਾ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਦੁੱਧ 20 ਲੀਟਰ, ਰੇਟ ਦੱਸ ਦੇ ਇਹਦਾ।
ਰੇਟ ਇਹਦਾ ਰਮਨ ਵੀਰੇ 90,000 ਰੁਪਏ ਰੇਟ ਆ, 85,000 ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ ਇਹ ਲੈ ਚੱਲ ਬਈ,
ਹਾਂਜੀ ਬਾਈ। 20 ਪਿੰਡਾਂ 'ਚ ਵਗ ਜਾ, ਜਿਹੀ ਜੀ ਵੱਛੀ ਦਾ ਕੋਈ 1.5 ਲੱਖ ਤੋਂ ਮੁੱਲ ਘੱਟ ਕਰਦੇ ਰਮਣ।
ਜੇ ਆਪਾਂ 83 84 ਹਜ਼ਾਰ ਵਾਲਾ ਚੱਕਰ ਪਾ ਦਈਏ।
ਹਾਂਜੀ ਨਹੀਂ ਵੀਰੇ, 85,000 ਦੀ ਦੇ ਦੂੰਗਾ, ਮੁੱਲ 90 ਕਰਾ ਲਾ ਭਾਵੇਂ ਲੱਖ ਕਰਾ ਲਾ।
ਠੀਕ ਆ। ਲੈ ਵੀ ਮਿੱਤਰੋ ਆਹ 20 ਲੀਟਰ ਦੁੱਧ ਵਾਲੀ ਆਪਾਂ ਨੂੰ 85,000 ਰੁਪਏ ਦੇ ਵਿੱਚ ਮਿਲਣੀ ਆ। ਤੇ ਆਹ ਪਹਿਲਣ ਦਾ ਮੈਨੂੰ ਐਂ ਦੱਸ ਦੇ ਵੀ ਕਿੰਨੇ ਕੁ ਦਿਨ ਕੱਢ ਜੂ, ਕਿੰਨਾ ਦੁੱਧ ਪਾ ਦੂ?
ਇਹ ਰਮਨ ਵੀਰੇ 15 ਦਿਨ ਪਏ ਵੱਛੀ ਦੇ ਹਾਲੇ।
ਅੱਛਾ ਠੀਕ ਆ,
ਹਾਂ, 15 ਦਿਨ ਖੁੱਲੇ ਪਏ ਬਾਈ। ਐਵੇਂ ਆਪਾਂ ਅਗਲੇ ਨੂੰ 5 ਦਿਨ ਕਹਿ ਕੇ ਦੇ ਦਈਏ ਨਾ, ਮੁੜ ਕੇ ਝਾਕੀ ਜਾਵੇ।
ਬੜਾ ਕਲੋਟਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, 15 ਦਿਨ ਲੈ ਜਾਓ ਵੱਛੀ ਖੁੱਲੀ।
ਠੀਕ ਆ, ਕਿੰਨਾ ਦੁੱਧ ਪਾ ਦੂ?
ਦੁੱਧ ਰਮਣ ਨੇ 24-25 ਕਿਲੋ ਪਹਿਲਾਂ ਨੇ ਦੇਣਾ ਬਾਈ, ਬਹੁਤ ਚੰਗੇ ਫਾਰਮ ਚ ਆਈ ਆ।
ਵੀ 20 ਤੋਂ ਪਾਰ।
ਹਾਂਜੀ ਵੀਰੇ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ 90,000 ਰੁਪਏ ਭਰਾ।
ਅੱਛਾ ਲੈ ਇੱਧਰ ਕਰੀ।
ਅੱਜ ਕੱਚੀ ਕੱਚੀ ਦਾ ਬਾਈ, ਤਿਆਰ ਹੋਈ ਦਾ ਰੇਟ ਅਲੱਗ ਹੋਊ।
ਲੈ ਵੀ ਮਿੱਤਰੋ ਆਹ ਦੇਖ ਲਓ ਹੁਣ ਤੁਸੀਂ, ਆਹ ਜਿਹੜੀ ਬਹਿੜ ਆ ਗਈ ਨਾ, ਆਹ ਬਹਿੜ ਦੇ ਨਾ ਮਿੱਤਰੋ 15 ਦਿਨ ਬਾਕੀ ਪਏ ਆ ਹਜੇ। ਬਹੁਤ ਜ਼ਿਆਦੇ ਸਮੀ ਪਲੀ ਆ, ਗਦੈਲੇ ਵਰਗੀ ਪਈ ਆ, ਲੇਵਾ ਬਹੁਤ ਕੁਆਲਿਟੀ ਵਾਲਾ ਕੱਢਣਾ। 90,000 ਰੁਪਏ ਦੀ ਬਹਿੜ ਪਹਿਲਾ ਸੂਆ। ਲਿਆ ਸੋਹਣਿਆ, ਚੱਕਵੇਂ ਪੁੜੇ ਵਾਲੀ ਆ ਗਈ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਰਮਨ ਬਾਈ, ਬੜੀ ਖੁੱਲੀ ਛੱਡ ਦਿਆ ਕਰ ਬਾਈ, ਖੁੱਲੀ ਛੱਡ ਦਿਆ ਕਰ।
ਹਾਂ ਇਹ ਆ ਦੇਖੋ ਨਿੱਕਾ ਜਿਹਾ ਮੂੰਹ ਆ। ਲੈ ਚੱਲ ਲੈ ਚੱਲ, ਲੰਮੀ ਲੈ ਚੱਲ ਬਾਈ। ਲੈ ਆਹ ਦੇਖ ਲਓ ਹੁਣ ਤੁਸੀਂ ਨਾ ਪੂਰੀ ਸਮੀ ਪਲੀ ਬਹਿੜ ਆ ਗਈ, ਪਹਿਲਾ ਸੂਆ ਸੂਣ ਵਾਲੀ ਆ, 90,000 ਰੁਪਿਆ, 20 ਤੋਂ ਪਾਰ ਦੁੱਧ ਵਾਲੀ ਆ। ਇਹਨਾਂ ਨੂੰ 20 ਕੀ ਬਾਹਲਾ ਯਾਰ ਹਨਾ। ਇਹ ਆ ਦੇਖ ਲਓ। ਅੱਛਾ ਬੱਬੂ, ਅੱਛਾ ਇੱਧਰਲੇ ਪਾਸੇ ਜਿਹੜੀਆਂ ਆਪਣੀਆਂ ਗਾਵਾਂ ਆ ਗਈਆਂ, ਅੰਦਰ ਆ ਗਈਆਂ ਹਨਾ, ਉਹ ਵਿਕੀਆਂ ਹੋਈਆਂ?
ਹਾਂਜੀ ਵੀਰੇ। ਹਾਂ ਨਹੀਂ, ਉਹ ਸੂਈਆਂ ਹੋਈਆਂ ਗਾਵਾਂ ਨੇ ਵੀਰੇ।
ਅੱਛਾ ਠੀਕ ਹੈ, ਚਲੋ।
ਹਾਂ, ਇੱਕ ਇੱਕ ਦੋ ਦੋ ਉਹਨਾਂ ਦੀਆਂ ਸੂਈਆਂ ਨੇ। ਹਾਂ,
ਤੇ ਨੰਬਰ ਕਿਹੜਾ ਚੱਲਦਾ?
ਨੰਬਰ ਮੇਰਾ 94671 ਹੈ ਜੀ, 70471, 8989910668 ਹੈ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, ਧੰਨਵਾਦ ਸਾਰੇ ਭਰਾ।
ਲਓ ਵੀ ਮਿੱਤਰੋ, ਜਿਹੜੇ ਭਰਾ ਦੇ ਫਿੱਟ ਆ ਗਈ ਗਾਂ, ਬਾਈ ਬੱਬੂ ਕੋਲੇ ਪਹੁੰਚ ਜਿਓ ਹਨਾ, ਤੇ ਪਹੁੰਚ ਕੇ ਆਪਦੀ ਤਸੱਲੀ ਕਰ ਲਿਓ। ਤਸੱਲੀ ਕਰਕੇ ਕੋਈ ਵੀ ਗਾਂ ਜਿਹੜੀ ਹੈਗੀ ਆ, ਤੇ ਜਾਂ ਇੱਧਰ ਆ ਗਈ ਝੋਟੀ ਤੇ ਫਿੱਟ ਆਈ ਲਿਜਾ ਜ਼ਰੂਰ ਸਕਦੇ ਹੋ, ਤਸੱਲੀ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ।